ਸਰ ਅੱਜੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰbedkar ਜਨਮ ਦਿਵਸ ਹੈ ਤੇ ਅੱਜ ਅਸੀਂ ਪਹੁੰਚੇ ਆ ਪਿੰਡ ਖੱਲੇ ਵਿਖੇ ਤੇ ਕੀ ਕਹਿਣਾ ਚਾਹੂਗੀ ਉਹਨਾਂ ਦੇ ਜਨਮ ਦਿਨ ਬਾਰੇ ਗੋ ਸੁਆਮੀ ਸ਼੍ਰੀ ਗੁਰੂ ਨਾਭਾ দাস ਮਹਾਰਾਜ ਜੀ ਕੀ ਜੈ ਗੋ ਸੁਆਮੀ ਸ਼੍ਰੀ ਗੁਰੂ ਨਾਭਾ দাস ਮਹਾਰਾਜ ਜੀ ਕੀ ਜੈ ਮੈਂ ਜਦਵੀਰ ਸਿੰਘ ਸੇਵਾਦਾਰ ਸ਼੍ਰੀ ਗੁਰੂ ਨਾਭਾ দাস ਮਹਾਰਾਜ ਸਾਹਿਬ ਦੀ ਪੰਜਾਬ ਬਹੁਤ ਖੁਸ਼ੀ ਨਾਲ ਤੁਹਾਡੇ ਸਾਰਿਆਂ ਨੂੰ ਮੈਂ ਇਹ ਸਨੇਹ ਦੇ ਰਿਹਾ ਲਗਭਗ ਕਈਆਂ ਦਿਰਾ ਤੋਂ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸੇਵਾ ਵਿੱਚ ਸਾਰੀ ਸੰਗਤ ਦੀ ਲੋੋਂ ਤਲੋਂ ਮਨੋਂ ਤਹੋਂ ਹੋ ਕੇ ਗੁਰੂ ਨਾਭਾ ਦਾਸ ਜੀ ਦੀ ਸਤਿ ਲਈ ਮੇਸ਼ੂਪੰਡਾ ਤਰ੍ਹਾਂ ਨੂੰ ਕਰਨ। ਅਰੇ ਮਹੀਨੇ ਇੱਕ ਇਦਾਂ ਦਾ ਹੈ। ਇਸ ਤੋਂ ਪਹਿਲੇ ਰਾਮ ਨਾਮੀ ਦੀ ਉਸ ਤੋਂ ਪਹਿਲੇ ਸ੍ਰੀ ਗੁਰੂ ਰਵੀ ਦਾਸ ਜੀ ਦੀ ਫਿਰ ਰਾਮ ਨਾਮੀ ਦੀ ਫਿਰ ਨਾਭਾ ਦਾਸ ਜੀ ਦੀ ਔਰ ਹਰਿਮਾਨ ਜੀ ਦੀ ਸ਼ੋਭਾ ਯਾਤਰਾ ਬਰਦਾਖ਼ਤ ਨੂੰ ਨਿਕਲੀ ਆ। ਔਰ ਚਲੋ ਪਛਤੇ ਹੁੰਦੀ ਆ ਸਰ ਇਹ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਸ਼ਹਿਰ ਵਾਸੀਆਂ ਨੇ ਤੇ ਇਲਾਕਾ ਵਾਸੀਆਂ ਨੇ ਜਿਹੜੇ ਸ਼ੋਭਾ ਯਾਤਰਾ ਨੂੰ ਦੇਖਿਆ ਲਾਈਟਾਂ ਨੇ ਕਾਸਟ ਵੀ ਦੇਖਿਆ। ਕੋਣ ਪ੍ਰਸ਼ਾਸਨ ਕੀਤਾ ਜਾਂ ਕਿ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ 7 ਤਰੀਕ ਦੀ ਸ਼ੋਭਾ ਯਾਤਰਾ ਸਭ ਤੋਂ ਵੱਡੀ ਪੀਸਫੁਲੀ ਸ਼ਾਂਤੀਪੂਰਵਕ ਇਹ ਯਾਤਰਾ ਨਿਕਲੀ ਆ। ਇਸ ਕਰਕੇ ਮੈਂ ਸਾਰੇ ਗੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪਰਦਾਸਪੁਰ ਪਾਸਿਓ ਨੂੰ ਤੇ ਖਾਸ ਕਰਕੇ ਪਿੰਡ ਹੱਲਾ ਜਿਆਦੇ ਇਹ ਬੱਚੇ ਜਿਹੜੇ ਲਾਗੇ ਖੜੇ ਨੇ ਇਹਨਾਂ ਦੀ ਅਨਥਕ ਮਿਹਨਤ ਕਰਕੇ ਇਹ ਸ਼ੁਭ ਯਾਤਰਾ ਕਾਮਯਾਬ ਹੋ ਗਈ। ਔਰ ਕੱਲ 13 ਤਰੀਕ ਸੀ ਸਿੱਖ ਕੌਮ ਦੇ ਵਾਨੀ ਸਰਵੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿਨ ਸੀਗਾ ਜਿਨ੍ਹਾਂ ਨੇ ਕਿ ਸਿੱਖ ਕੌਮ ਦੀ ਸਥਾਪਨਾ ਕੱਲ ਦੇ ਦਿਨ ਤੇ ਵਿਸਾਖੀ ਵਾਲੇ ਦਿਨ ਕੀਤੀ ਸੀ ਉਹ ਵਿਸਾਖੀ ਨਿਕਲੀ ਆ ਅੱਜ ਵੀ ਵਿਸਾਖੀ ਆ ਤਿੰਨ ਦਿਨ ਪੱਲਨ ਸਾਖੀ ਤਗੜਾ ਅਜੇ ਵੀ ਤਿੰਨ ਦਿਨ ਪੰਡੋਰੀ ਧਾਮ ਚ ਮੇਲੇ ਲੱਡੇ ਆ ਔਰ ਪੰਡੋਰੀ ਧਾਮ ਦੇ ਜਿਹੜੇ ਉਥੋਂ ਦੇ ਅਧਿਐਕਸ਼ ਨੇ ਰਗਵੀਰ ਦਾਸ ਜੀ ਉਹ ਵੀ ਕੱਲ ਗੁਰਦਾਸਪੁਰ ਦੇ ਵਿੱਚ ਆ ਕੇ ਕਾਫੀ ਔੜਨ ਨੇ ਸਮਝਾਇਆ ਸਾਰੀ ਸੰਗਤ ਨੂੰ ਕਿ ਇਹ ਦਿਨ ਬੜੇ ਭਾਗਾ ਵਾਲੇ ਦਿਨ ਨੇ ਬੜੀਆਂ ਕੁਰਬਾਨੀਆਂ ਕਰਕੇ ਇਹ ਦੇਸ਼ ਵੀ ਲਾਜ਼ਮ ਹੈ ਤੇ ਸਿੱਖ ਕੌਮ ਨੇ ਹੀ ਹਿੰਦੂਇਜ਼ਮ ਦੀ ਲਾਜ਼ ਰੱਖੀ ਅਦਰਵਾਇਜ਼ ਜਬਰੂ ਤੇਗ বাহাদুর ਜੀ ਕੁਰਬਾਨੀ ਨਾ ਦਿੰਦੇ ਗੁਰੂ ਗੋਬਿੰਦ ਸਿੰਘ ਜੀ ਫਾਇਟ ਨਾ ਕਰਦੇ ਉਹਨਾਂ ਦੇ ਬੱਚੇ ਉਹਨਾਂ ਦੇ ਸਾਥੀ ਫਾਇਟ ਨਾ ਕਰਦੇ ਤੇ ਹੋ ਸਕਦਾ ਅੱਜ ਹਿੰਦੁਸਤਾਨ ਦੇ ਵਿੱਚ ਸਾਰੇ ਮੁਸਲਮਾਨੀ ਹੋ ਗਏ ਤੇ ਉਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਸਾਰੇ ਹਿੰਦੂ ਆ ਜਿਸ ਕਰਕੇ ਮੰਦਿਰ ਵੀ ਬਣੇ ਗੁਰਦੁਆਰੇ ਵੀ ਬਣੇ ਮਸੀਤਾਂ ਵੀ ਬਣੀਆਂ ਤੇ ਸਾਰਾ ਕੁਝ ਇੱਥੇ ਐਸਟੈਬਿਸ਼ ਆ ਅਦਰਵਾਈਜ਼ ਸਿਰਫ ਮੁਸਲਮਾਨਾਂ ਦੀਆਂ ਮਸੀਤਾਂ ਹੀ ਰਹਿੰਦੀਆਂ ਉਸ ਤੋਂ ਬਾਅਦ ਅੱਜ 14 ਤਰੀਕ ਹੈ 14 ਤਰੀਕ ਨੂੰ ਵੀ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਲੈਵਲ ਦਾ ਸਾਡੇ ਵਿੱਚੋਂ ਇੱਕ پیغمبر ਪੈਦਾ ਹੋਇਆ ਜਿਹਦਾ ਨਾਮ ਹੈ ਡਾਕਟਰ ਬੀ ਆਰ ਅੰਬੇਸ਼ਕਰ ਡਾਕਟਰ ਬੀ ਆਰ ਅੰਬੇਸ਼ਕਰ ਸਾਡੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਵੀ ਨੇ ਔਰ ਸ਼ੈਡਿਊਲ ਕਾਸਟ ਵਿੱਚੋਂ ਇੱਕ ਹੋਣਹਾਰ ਇਨਸਾਨ ਵੀ ਹੋਇਆ ਜਿਨ੍ਹਾਂ ਨੇ ਕਿ ਸੰਵਿਧਾਨ ਵਿੱਚ ਲਿਖ ਦਿੱਤਾ ਕਿ ਰਾਈਟ ਟੂ ਇਕੁਐਲਿਟੀ ਕਿ ਅਸੀਂ ਸਭ ਬਰਾਬਰ ਹਾਂ ਰਾਈਟ ਟੂ ਲਿਬਰਟੀ ਕਿ ਸਾਰ ਨੂੰ ਆਜ਼ਾਦੀ ਹੈ ਔਰ ਰਾਈਟ ਟੂ ਐਜੂਕੇਸ਼ਨ ਸਾਰਿਆਂ ਨੂੰ ਪੜਨ ਦਾ ਅਧਿਕਾਰ ਹੈ ਔਰ ਰਾਈਟ ਟੂ ਰਿਲੀਜੀਅਨ ਸਾਰਿਆਂ ਨੂੰ ਆਪਣੇ ਆਪਣੇ ਧਰਮ ਮਨਾਉਣ ਦਾ ਅਧਿਕਾਰ ਸੋ ਉਸ ਸਬੰਧ ਵਿੱਚ ਅੱਜ 14 ਅਪ੍ਰੈਲ ਨੂੰ ਅਸੀਂ ਸਾਰੇ ਰਲ ਮਿਲ ਕੇ ਸ਼੍ਰੀ ਗੁਰੂ ਨਾਨਕ ਦਾਸ ਦੇ ਮੰਦਿਰ ਪਿੰਡ ਹੰਲੇ ਦੇ ਵਿੱਚੋਂ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਦਿਨ ਮਨਾ ਰਹੇ ਹਾਂ ਔਰ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ ਕਿ ਉਹਨਾਂ ਦੀ ਬਦੌਲਤ ਹੀ ਅੱਜ ਇਹ ਦਲਿਤ ਸਮਾਜ ਜਿਹੜਾ ਉਹ ਬਰਾਬਰੀ ਦੇ ਚੱਲ ਰਿਹਾ ਹੈ ਔਰ ਆਪਣੇ ਦਿਨ ਮਨਾ ਰਿਆ بڑے ਲਖੇ ਅਫਸਰ ਵੀ ਨੇ ਨੌਜਵਾਨ ਵੀ ਨੇ ਚੰਗੇ ਰੋਟੀਆਂ ਵੀ ਖਾ ਲਿਆ ਉਹਨਾਂ ਦੀ ਬਦੌਲਤ ਨੌਕਰੀਆਂ ਵੀ ਮਿਲੀਆਂ ਨੇ ਔਰ ਉਹਨਾਂ ਨੇ ਇੱਕ 25% ਦਾ ਰਿਜ਼ਰਵੇਸ਼ਨ ਕੋਟਾ ਵੀ ਰੱਖਿਆ ਸੀ ਕਿ ਜਿਹੜੇ ਗਰੀਬ ਨੇ ਜਿਹੜੇ ਆਪਣੇ ਘਰਾਂ ਤਾਂ ਖੜੇ ਨਹੀਂ ਹੋ ਸਕਦੇ ਉਹ ਸਪੈਸ਼ਲ ਸਕੂਲ ਦੇ ਵਿੱਚੋਂ 25 ਬੰਦੇ ਉਹਨਾਂ ਨੂੰ ਰਿਆਦ ਦੇ ਕੇ ਬਰਾਬਰ ਕਰਨਾ ਔਰ ਉਹ ਪਚੀਆਂ ਦੇ ਵਿੱਚੋਂ ਹੀ ਉਹਨਾਂ ਨੇ ਅੱਗੇ ਜਾਗ ਲੱਗਾ ਅੱਜ ਮਹਾਰਾਜ ਦੀ ਕਿਰਪਾ ਨਾਲ ਅਸੀਂ ਸਾਰੇ ਹੀ ਆਜ਼ਾਦ ਮੁਲਕ ਦੇ ਵਾਸੀ ਆ ਤੇ ਬਰਾਬਰ ਦੇ ਜੀਵਨ ਜੀ ਰਹੇ ਆ ਚਾਹੇ ਕੋ ਛੋਟਾ ਚਾਹੇ ਕੋ ਵੱਡਾ ਚਾਹੇ ਕੋ ਜਰਨਲ ਆ ਚਾਹੇ ਕੋ ਅਸੀਆ ਸਾਰੇ ਬਰਾਬਰ ਨੇ ਔਰ ਅੱਜ ਅਸੀਂ ਕੋਟੀ ਕੋਟੀ ਨਮਨ ਕਰਦੇ ਆ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਕਿ ਜਿਨ੍ਹਾਂ ਨੇ ਇਹ ਸੰਵਿਧਾਨ ਲਾਗੂ ਕਰਕੇ ਸਾਡੇ ਲੋਕਾਂ ਨੂੰ ਬਰਾਬਰੀ ਦਾ ਅਧਿਕਾਰ ਦਿੱਤਾ ਔਰ ਲਿਖਣ ਦਾ ਅਧਿਕਾਰ ਦਿੱਤਾ ਮੈਨੂੰ ਇਹ ਵੀ ਪਤਾ ਕਿ ਜਦੋਂ ਸਾਡਾ ਦੇਸ਼ ਆਜ਼ਾਦ ਨਹੀਂ ਸੀ ਸਾਡਾ ਸੰਵਿਧਾਨ ਨਹੀਂ ਸੀ ਤੇ ਦਲਤਾਂ ਨੂੰ ਗਰੀਬਾਂ ਨੂੰ ਅੱਪਰ ਕਲਾਸ ਕੋ ਹੁੰਦਾ ਹੀ ਕਾਕੜ ਨਹੀਂ ਜੇ ਕੋ ਮਾਰੀ ਮੋਟੀ ਜ਼ਮੀਨ ਕੋ ਕਨਾਲ 2 3 4 ਲੈ ਵੀ ਲੈਂਦਾ ਸੀ ਕੋ ਕਿਲਾ ਲੈ ਲੈਂਦਾ ਸੀ ਪਰ ਉਹਦੇ ਨਾ ਸਿਰ ਰਜਿਸਟਰੀ ਹੀ ਨਹੀਂ ਹੁੰਦੀ ਸੀ ਔਰ ਅੱਜ ਉਹਨਾਂ ਦੀ ਬਦੌਲਤ ਕਾਨੂੰਨ ਪਾਸ ਕਰ ਦਿੱਤਾ ਸੀਗਾ ਡਾਕਟਰ ਮੇਦਕਰ ਨੇ ਸਾਨੂੰ 259 ਦੇ ਵਿੱਚ ਕਿ ਸਭ ਨੂੰ ਰਾਈਟ ਚ ਜੇ ਕੋਈ ਜ਼ਮੀਨ ਖਰੀਦਣਾ ਚਾਹਦਾ ਹੈ ਕੋ ਪ੍ਰਾਪਰਟੀ ਖਰੀਦਣਾ ਚਾਹਦਾ ਤੇ ਉਹ ਖਰੀਦ ਸਕਦਾ ਕਿਸੇ ਨੂੰ ਕੋਈ ਮਨਾਈ ਨਹੀਂ ਔਰ ਅਸੀਂ बार-बार ਇਹ ਸ਼ਬਦ ਇਹਨਾਂ ਕਹਿ ਰਹੇ ਆ ਕਿ ਉਹਨਾਂ ਦੀ ਬਦੌਲਤ ਡਾਕਟਰ ਵੀਰਮ ਮੇਦਕਰ ਦੀ ਬਦੌਲਤ ਅੱਜ ਇਹ ਸਾਰੇ ਦੁਨੀਆ ਦੇ ਵਿੱਚ ਮਲੇ ਆ ਸਾਡੇ ਲੋਕੀ ਬਾਹਰ ਵੀ ਨੇ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਵਿੱਚ ਬਰਾਬਰੀ ਦਾ ਕਿਸੇ ਨੂੰ ਕੋਈ ਇਹੋ ਜੀ ਕੋਈ ਦਿੱਕਤ ਨਹੀਂ ਆ ਰਹੀ ਅਸੀਂ ਕੋਣਾਂ ਦਾ ਸ਼ਰਧਾਂਜਲੀ ਦਿੰਦੇ ਹੋਏ ਪਰਮਾਤਮਾ ਕਰੇ ਇਹਨਾਂ ਦੀ ਜਿਹੜੀ ਕੌਮ ਹੈ ਉਹਨਾਂ ਨੂੰ ਹਰ ਦਿਨ ਦੁਗਣੀ ਰਾਤ ਨੂੰ ਤਰੱਕੀ ਬਖਸ਼ੇ ਤਾਂ ਕਿ ਅਸੀਂ ਸਾਰੇ ਰਹੀ ਰਲ ਮਿਲ ਕੇ ਸ਼ੋਭਾ ਯਾਤਰਾ ਕਰਦੇ ਰਹੀਏ ਵਿੱਦਿਅਕ ਦਿਨ ਮਨਾਦੇ ਰਹੀਏ ਔਰ ਆਪਣੇ ਆਪ ਨੂੰ ਡਿਵੈਲਪ ਕਰਕੇ ਆਪਣੀ ਕੌਮ ਨੂੰ ਤਰੱਕੀ ਦੇ ਰਾਹ 'ਤੇ ਲਿਏ ਇਹਨਾ ਸ਼ਬਦਾਂ ਨਾਲ ਇਹ ਪਰਿਫੇਰ ਡਾਕਟਰ ਡੀਆਰਓ ਵੀ ਇਸ ਕਰਦੇ ਨੂੰ ਆਪਣੀ ਸ਼ਰਧਾਂਜਲੀ ਗੁਰੂ ਨਾਵਾ ਦਾ ਮੰਦਿਰ ਦੀ ਸਾਰੀ ਕਮੇਟੀ ਜਿਹੜੀ ਆ ਉਹ ਬੱਚਿਆਂ ਦੀ ਆ ਔਰ ਇੱਕ ਗੱਲ ਮੈਂ ਖੁਸ਼ੀ ਨਾਲ ਡਾਕਟਰ ਡੀਆਰਓ ਵੀ ਇਹ ਕਰਦੇ ਜਨਮ ਜਨ ਤੇ ਕਹਿ ਦਨਾ ਕਿ ਇਹਨਾ ਬੱਚਿਆਂ ਨੇ ਜਿੱਥੇ ਮੰਦਿਰ ਦੀ ਡਿਵੈਲਪਮੈਂਟ ਕੀਤੀ ਆ ਜਿੱਥੇ ਲੰਗਰ ਲਾਏ ਨੇ ਉਥੇ ਇਹਨਾ ਕੋਲੋਂ ਪੈਸੇ ਪਾ ਕੇ ਹੋਰ ਕਾਲ ਪਰਸੂ ਇੱਕ ਨਵਾਂ ਇਨਵਰਟਰ ਵੀ ਲਾ ਦਿੱਤਾ ਜਦੋਂ ਬੱਤੀ ਚਲੇ ਜਾਂਦੀ ਸੀ ਤਾਂ ਬੜੀ ਦਿੱਕਤ ਹੁੰਦੀ ਸੀ ਔਰ ਮੰਦਰ ਦੇ ਵਿੱਚ ਇਨਵਰਟਰ ਲਾ ਦਿੱਤਾ ਔਰ ਅੱਜ ਇਹਨਾਂ ਨੇ ਕੋਈ 20 ਗੱਦੇ ਵੀ ਲਾ ਦੇ ਨੇ ਜਿਹੜਾ ਕਿ ਜਿੱਥੇ ਸੱਜਦਾ ਉੱਤੇ ਆ ਕੇ ਆਰਾਮ ਨਾਲ ਬੈਠ ਸਕੀਆ ਨੇ ਕੁਛ ਗਰੀਆਂ ਲਿਆਂਦੀਆਂ ਮੇਰਾ ਬੱਚਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਖਾਸ ਕਰਕੇ ਡਾਕਟਰ ਜੀ ਆਮੇਰ ਕਰਦੇ ਰਾਵਾਂ ਤੇ ਚੱਲ ਕੇ ਆਪਣੀ ਫੌਮ ਦੀ ਤਰਫ ਦੇ ਵਾਸਤੇ ਦਿਨ ਰਾਤ ਮਿਹਨਤ ਕਰਦੇ ਰਹੇ ਕੋ ਸੁਮੀ ਸ਼੍ਰੀ ਗੁਰਨਾਬਾਦ ਆਸ ਮਹਾਰਾ